ਤੇ ਮੈਂ ਤੁਹਾਡਾ ਦੋਸਤ ਤੇ ਹੋਸਟ Satwinder Rajpal ਪਿੰਡ ਸਿੱਖਵਾਲਾ। ਪ੍ਰੋਗਰਾਮ ਮਹਿਕ ਪਿੰਡ ਦੀ ਵਿੱਚ ਤੁਹਾਡਾ ਸਵਾਗਤ ਹੈ ਜੀ। ਪ੍ਰੋਗਰਾਮ ਮਹਿਕ ਪਿੰਡ ਦੀ ਵਿੱਚ ਆਪਾਂ ਗੱਲਾਂ ਬਾਤਾਂ ਕਰਿਆ ਕਰਾਂਗੇ ਬੀਤੇ ਵਿਰਸੇ ਦੀਆਂ, ਪੁਰਾਣੇ ਸਮੇਂ ਦੀਆਂ, ਪੁਰਾਣੇ ਚੀਜ਼ਾਂ ਦੀਆਂ, ਜਿਹੜੀਆਂ ਸਾਡੇ ਘਰਾਂ ਦੇ ਵਿੱਚ ਕਿਸੇ ਵੇਲੇ ਹੁੰਦੀਆਂ ਸੀ, ਪਰ ਅੱਜ ਖਤਮ ਹੋ ਗਈਆਂ, ਲੋਪ ਹੋ ਗਈਆਂ, ਅੱਜ ਉਹ ਨਹੀਂ ਰਹੀਆਂ। ਗੱਲ ਕਰਦੇ ਹਾਂ ਦੋਸਤੋ ਅੱਜ ਆਪਾਂ ਉੱਖਲੀ ਦੀ। ਉੱਖਲੀ ਕੀ ਚੀਜ਼ ਹੁੰਦੀ ਸੀਗੀ? ਉੱਖਲੀ ਸਾਡੇ ਆਮ ਵਰਤੋਂ ਚ ਆਉਣ ਵਾਲੀ ਚੀਜ਼ ਹੁੰਦੀ ਸੀ, ਨਿੱਤਾਂ ਪ੍ਰਤੀ ਉਹਦੀ ਵਰਤੋਂ ਕੀਤੀ ਜਾਂਦੀ ਸੀ। ਸਾਡੀਆਂ ਮਾਵਾਂ, ਦਾਦੀਆਂ ਤੇ ਸਾਡੇ ਪਿਤਾ ਦਾਦੇ ਉਹਨਾਂ ਚੀਜ਼ਾਂ ਨੂੰ ਵਰਤਦੇ ਸੀਗੇ। ਉੱਖਲੀ ਜਿਹੜੀ ਦੋ ਤਿੰਨ ਤਰ੍ਹਾਂ ਦੀ ਹੁੰਦੀ ਸੀਗੀ। ਇੱਕ ਤਾਂ ਜਿਹੜੀ ਸਾਡੇ ਆਮ ਘਰਾਂ 'ਚ ਬਣਦੀ ਸੀ, ਉਹ ਤਾਂ ਇੱਟਾਂ ਦੀ ਵੀ ਹੁੰਦੀ ਸੀ ਤੇ ਬਜਰੀ ਦੀ ਵੀ ਹੁੰਦੀ ਸੀ। ਜ਼ਿਆਦਾਤਰ ਤੇ ਬਜਰੀ ਦੀ ਬਣੀ ਹੁੰਦੀ ਸੀ, ਮਜ਼ਬੂਤ ਹੁੰਦੀ ਸੀ ਕਾਫੀ ਉਹ। ਇੱਕ ਹੁੰਦੀ ਸੀਗੀ ਪੱਥਰ ਦੀ। ਪੱਥਰ ਦੀ ਵੀ ਜਿਹੜੀ ਹੈਗੀ ਉਹ ਬਾਜ਼ਾਰ ਚੋਂ ਮਿਲਦੀ ਸੀਗੀ, ਕਿਉਂਕਿ ਪੱਥਰ ਆਪਣੇ ਪੰਜਾਬ ਦੇ ਵਿੱਚ ਤਾਂ ਕਿਤੇ ਪਾਲੇ ਨਹੀਂ ਤੇ ਆਉਂਦਾ, ਇਸ ਲਈ ਰਾਜਸਥਾਨ ਚੋਂ ਬਣ ਕੇ ਉਹ ਆਉਂਦੀਆਂ ਸੀ। ਤੀਜੀ ਉੱਖਲੀ ਹੁੰਦੀ ਸੀਗੀ ਲੱਕੜ ਦੀ, ਉਹ ਵੀ ਸਾਡੇ ਪੰਜਾਬ ਦੇ ਵਿੱਚ ਨਹੀਂ ਵਰਤੀ ਜਾਂਦੀ ਸੀਗੀ। ਤੇ ਬਣਤਰ ਸਾਰੀਆਂ ਦੀ ਇੱਕੋ ਹੀ ਸੀ, ਜਿਹੜੀਆਂ ਕਿ ਉੱਤੋਂ ਚੌੜੀਆਂ ਹੁੰਦੀਆਂ ਸੀ, ਥੱਲੋਂ ਭੀੜੀਆਂ ਹੁੰਦੀਆਂ ਸੀ, ਤਾਂ ਜੋ ਜਿਹੜੀ ਚੀਜ਼ ਕੁੱਟਣੀ ਹੋਵੇ ਉਹ ਥੱਲੋਂ ਚੰਗੀ ਤਰ੍ਹਾਂ ਕੁੱਟੀ ਜਾ ਸਕੇ। ਉੱਖਲੀ ਬਣਾਉਣ ਦੀ ਵਿਧੀ ਇਹ ਹੁੰਦੀ ਸੀ ਦੋਸਤੋ ਕਿ ਇੱਕ ਟੋਆ ਪੁੱਟ ਲਿਆ ਜਾਂਦਾ ਸੀਗਾ, 2, 2.5, 3 ਕੁ ਫੁੱਟ ਜਿਹੜਾ ਚੌੜਾ ਹੁੰਦਾ ਤੇ ਇੰਨਾ ਕੁ ਡੂੰਘਾ ਹੁੰਦਾ, ਪਰ ਥੱਲੇ ਨੂੰ ਉਹ ਤਿੱਖਾ ਤੁਰਿਆ ਜਾਂਦਾ ਸੀਗਾ, ਲਾਟੂ ਵਾਂਗੂ। ਉੱਤੋਂ ਗੋਲ, ਉੱਤੋਂ ਗੋਲ ਹੁੰਦਾ ਚੌੜਾ, ਥੱਲੋਂ ਜਮਾਂ ਤਿੱਖਾ ਹੁੰਦਾ ਸੀਗਾ। ਤੇ ਉਹਦੇ ਵਿੱਚ ਜਾਂ ਤਾਂ ਇੱਟਾਂ ਨਾਲ ਬਣਾਈ ਜਾਂਦੀ ਸੀ ਤੇ ਜਾਂ ਚੰਗੀ ਬਣਾਉਣੀ ਹੁੰਦੀ ਤਾਂ ਉਹਦੇ ਵਿੱਚ ਪਹਿਲਾਂ ਇੱਟਾਂ ਦੇ ਡਲੇ ਜਿਹੜੇ ਹੁੰਦੇ ਸੀਗੇ, ਉਹਦੀ ਬਜਰੀ ਸੀਮਿੰਟ ਦੇ ਵਿੱਚ ਰਲਾ ਕੇ ਥੱਪ ਦਿੱਤੀ ਜਾਂਦੀ ਸੀ ਤੇ ਫਿਰ ਉਸ ਤੋਂ ਬਾਅਦ ਉਹਦੇ ਵਿੱਚ ਜਿਹੜੀ ਕਾਲੀ ਬਜਰੀ ਹੁੰਦੀ ਹੈ, ਉਹਦਾ ਲੇਪ ਕੀਤਾ ਜਾਂਦਾ ਸੀ ਮਜ਼ਬੂਤੀ ਨਾਲ, ਪੂਰਾ ਚੰਗਾ ਸੀਮਿੰਟ ਪਾ ਕੇ, ਤੇ ਉਸ ਤੋਂ ਬਾਅਦ ਉਹਦੇ ਤੇ ਨਿਰਾ ਫੇਰਿਆ ਜਾਂਦਾ ਸੀ ਤਾਂ ਜੋ ਕਿਸੇ ਵੀ ਚੀਜ਼ ਨੂੰ ਕੁੱਟਣ ਤੋਂ ਬਾਅਦ ਉਹਦੇ ਵਿੱਚ ਸਫਾਈ ਸੌਖੀ ਹੋ ਸਕੇ। ਉਹਦੇ ਵਿੱਚ ਸਭ ਤੋਂ ਜ਼ਿਆਦਾ ਤਾਂ ਛੋਲੇ ਕੁੱਟੇ ਜਾਂਦੇ ਸੀ, ਜਿਹੜੇ ਕਿ ਸਾਡੇ ਬਲਦਾਂ ਨੂੰ ਪਾਏ ਜਾਂਦੇ ਸੀ, ਕਿਉਂਕਿ ਪਹਿਲਾਂ ਸਾਰਾ ਬਲਦਾਂ ਤੋਂ ਹੀ ਕੰਮ ਲਿਆ ਜਾਂਦਾ ਸੀ। ਇਸ ਲਈ ਬਲਦਾਂ ਨੂੰ ਛੋਲੇ ਪਾਉਣਾ ਜ਼ਰੂਰੀ ਹੁੰਦਾ ਸੀ, ਉਹਨਾਂ ਤੋਂ ਕੰਮ ਲੈਂਦੇ ਸੀ ਤੇ ਉਹਨਾਂ ਦੀ ਸਿਹਤ ਦਾ ਵੀ ਧਿਆਨ ਰੱਖਣਾ ਪੈਂਦਾ ਸੀ। ਇਸੇ ਤਰ੍ਹਾਂ ਹੀ ਸੱਜਰ ਸੂਈਆਂ ਮੱਝਾਂ ਨੂੰ ਵੀ ਉਹ ਛੋਲੇ ਪਾਏ ਜਾਂਦੇ ਸੀ। ਛੋਲਿਆਂ ਨੂੰ ਪਹਿਲਾਂ ਉਬਾਲਿਆ ਜਾਂਦਾ ਸੀ ਤੇ ਉਬਾਲਣ ਤੋਂ ਬਾਅਦ ਸਾਰੀ ਸਾਰੀ ਰਾਤ ਉਬਲੀ ਜਾਂਦੇ ਉਹ, ਜਾਂ ਸਾਰਾ ਦਿਨ ਉਬਲੀ ਜਾਂਦੇ, ਸ਼ਾਮ ਨੂੰ ਕੁੱਟਿਆ ਜਾਂਦਾ ਤੇ ਜਿਹੜੇ ਰਾਤ ਨੂੰ ਉਬਲਦੇ ਉਹ ਸੁਬਾਹ ਕੁੱਟੇ ਜਾਂਦੇ ਉੱਖਲੀ ਦੇ ਵਿੱਚ। ਤੇ ਮੂਲੇ ਦੇ ਨਾਲ, ਮੂਲਾ ਵਿਚਾਲਿਓਂ ਪਤਲਾ ਹੁੰਦਾ ਸੀ, ਮੂਲੀ ਕਹਿ ਦਿੰਦੇ ਸੀ ਆਮ ਤੌਰ ਤੇ ਉਹਨੂੰ, ਤੇ ਦੋਵੇਂ ਸਿਰੇ ਉਹਦੇ ਘੋਟੇ ਵਰਗੇ ਗੋਲ ਹੁੰਦੇ ਸੀਗੇ।
ਇਸ ਤਰ੍ਹਾਂ ਦੀ ਜਿਹੜੀ ਮੂਹਲੀ ਹੁੰਦੀ ਸੀ ਤੇ ਮੂਹਲੀ ਨਾਲ ਹੀ ਛੋਲਿਆਂ ਨੂੰ ਕੁੱਟਿਆ ਜਾਂਦਾ ਸੀ, ਚੰਗੀ ਤਰ੍ਹਾਂ ਕੁੱਟਿਆ ਜਾਂਦਾ ਸੀ। ਕਾਫੀ ਟਾਈਮ ਲੱਗਦਾ ਸੀ, ਵਰਜਿਸ਼ ਵੀ ਕਾਫੀ ਹੋ ਜਾਂਦੀ ਸੀ, ਜ਼ੋਰ ਵੀ ਕਾਫੀ ਲੱਗਦਾ ਸੀ। ਇਹ ਤਾਂ ਹੁੰਦੀ ਸੀ ਦੋਸਤੋ ਛੋਲਿਆਂ ਦੀ ਗੱਲ। ਕਈ ਵਾਰੀ ਤਾਂ ਅਸੀਂ ਕੋਲੇ ਬੈਠ ਕੇ ਛੋਲੇ ਖਾਂਦੇ ਵੀ ਰਹਿੰਦੇ, ਲੂਣ ਲਾ ਲਾ ਕੇ, ਸਵਾਦ ਹੁੰਦੇ, ਸੋਹਣੇ ਪਾਣੀ ਦੇ ਵਿੱਚ, ਸਾਫ਼ ਪਾਣੀ ਦੇ ਵਿੱਚ ਉਹ ਬਣਾਏ ਹੁੰਦੇ ਸੀਗੇ। ਤੇ ਜਾਂ ਉੱਖਲੀ ਦੇ ਵਿੱਚ ਆਮ ਤੌਰ ਤੇ ਖਿਚੜੀ ਕੁੱਟੀ ਜਾਂਦੀ ਸੀ। ਖਿਚੜੀ ਦੇ ਵਿੱਚ ਬਾਜਰਾ ਆ ਗਿਆ ਜਾਂ ਜੌਂ ਕੁੱਟੇ ਜਾਂਦੇ ਸੀ, ਭੁੱਗਾ ਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਕੁੱਟੀਆਂ ਜਾਂਦੀਆਂ ਸੀ ਜੋ ਔਰਤਾਂ ਕੁੱਟਦੀਆਂ ਸੀ। ਤੇ ਜਿਹੜੇ ਮਰਦ ਹੁੰਦੇ ਸੀਗੇ ਉਹ ਛੋਲੇ ਕੁੱਟਦੇ ਤੇ ਪਸ਼ੂਆਂ ਲਈ ਜਿਹੜਾ ਹੋਰ ਕੰਮ ਹੁੰਦਾ ਸੀਗਾ, ਹੋਰ ਚੀਜ਼ਾਂ ਕੁੱਟਣ ਵਾਲੀਆਂ ਹੁੰਦੀਆਂ ਸੀ, ਉਹਨਾਂ ਨੂੰ ਕੁੱਟਦੇ ਸੀ। ਇਸ ਦੋਸਤੋ ਉੱਖਲੀ ਦੀ ਗੱਲ ਉਮੀਦ ਹੈ ਤੁਹਾਨੂੰ ਪਸੰਦ ਆਈ ਹੋਣੀ ਹੈ। ਉੱਖਲੀ ਜਿਹੜੇ ਜਿਹੜੇ ਸੱਜਣਾਂ ਨੇ ਦੇਖੀ ਹੈ ਜਾਂ ਵਰਤਦਿਆਂ ਨੂੰ ਵੇਖਿਆ ਹੈ, ਉਹ ਜ਼ਰੂਰ ਥੱਲੇ ਮੈਸੇਜ ਦੇ ਵਿੱਚ ਲਿਖਣ, ਇੱਕ ਜ਼ਰੂਰ ਦੱਸਿਓ ਕਿ ਤੁਸੀਂ ਕਿਹੜੇ ਪਿੰਡ ਤੋਂ ਇਹ ਵੀਡੀਓ ਦੇਖ ਰਹੇ ਹੋ। ਕਿਰਪਾ ਕਰਿਓ, ਬੇਨਤੀ ਹੈ ਮੇਰੀ। ਤੇ ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ, ਲਾਈਕ ਵੀ ਜ਼ਰੂਰ ਕਰ ਦਿਓ, ਪੇਜ ਨੂੰ ਫੋਲੋ ਵੀ ਜ਼ਰੂਰ ਕਰ ਲਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਲੈ ਕੇ ਮੈਂ ਤੁਹਾਡੇ ਸਾਹਮਣੇ ਪੇਸ਼ ਹੁੰਦਾ ਰਹੂੰਗਾ। ਹੁਣ ਮੈਨੂੰ ਦਿਓ ਇਜਾਜ਼ਤ, ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਖੁਸ਼ੀਆਂ ਖੇੜੇ ਬਖਸ਼ੇ। ਸਤਿ ਸ਼੍ਰੀ ਅਕਾਲ ਜੀ।